ਸਾਡਾ ਫਰਜ਼ ਬਣਦਾ ਹੈ ਕਿ ਸਰਕਾਰ ਨੂੰ ਜਿਹੜੀ ਐਗਜ਼ੈਕਟ ਰਿਪੋਰਟ ਹੈ, ਅਸੀਂ ਉਹ ਸਰਕਾਰ ਤੱਕ ਪਹੁੰਚਾਈਏ। ਜਿਹੜੇ ਲੋਕ ਹੈ 5 ਡੇ ਵੀਕ ਤੋਂ, ਉਹਦੇ ਹਿਸਾਬ ਨਾਲ ਜਿੰਨਾ ਕੁ ਖੁਸ਼ ਨੇ, ਓਨਾ ਕੁ ਦੂਸਰੀ ਸਾਈਡ ਤੋਂ ਕੁਝ ਨਾਰਾਜ਼ ਵੀ ਨੇ। ਸਰਕਾਰ ਨੇ ਇੱਥੇ ਟਾਈਮ ਦੀ ਥੋੜ੍ਹੀ ਜਿਹੀ ਦਿੱਕਤ ਪਰੇਸ਼ਾਨੀ ਕੀ ਹੈ ਉਹਦੇ 'ਚ, ਇੱਕ ਮਜ਼ਾਕ ਦਾ ਨਜ਼ਰੀਆ ਦੇਖਦੇ ਹੋਏ ਕਿ ਕਰੋਨਾ ਸ਼ਨੀਵਾਰ ਔਰ ਐਤਵਾਰ ਨੂੰ ਸੋ ਜਾਂਦਾ ਹੈ। ਵਪਾਰੀਆਂ ਨੂੰ ਬਹੁਤ ਵੱਡੀ ਉਮੀਦ ਹੈ ਉਹਨਾਂ ਤੋਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। SMZ News ਵੇਖਣ ਵਾਲੇ ਸਮੁੱਚੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਵਰਿੰਦਰ ਕੁਮਾਰ। ਜਿਵੇਂ ਕਿ ਕੁਝ ਦਿਨ ਪਹਿਲਾਂ Odd-Even ਫਾਰਮੂਲੇ ਦੇ ਤਹਿਤ ਦੁਕਾਨਾਂ ਖੋਲ੍ਹਣ ਨੂੰ ਲੈ ਕੇ ਚਰਚਾ ਕੀਤੀ ਸੀ, ਜਿਸ ਦਾ ਦਰਸ਼ਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਸੀ। ਹੁਣ ਹਫ਼ਤੇ ਦੇ ਵਿੱਚ 5 ਦਿਨ ਦੁਕਾਨਾਂ ਖੋਲ੍ਹਣ ਨੂੰ ਲੈ ਕੇ ਜੋ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ, ਉਸ ਸੰਬੰਧੀ ਗੱਲਬਾਤ ਕਰਾਂਗੇ। ਇਸ ਮੁੱਦੇ ਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਮੌਜੂਦ ਨੇ SMZ News ਦੇ ਐਡੀਟਰ ਇਨ ਚੀਫ BK Baweja ਜੀ। ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਸਰ, ਕੁਝ ਦਿਨ ਪਹਿਲਾਂ ਵੀ ਆਪਾਂ ਸਟੂਡੀਓ ਦੇ ਵਿੱਚ ਬੈਠ ਕੇ ਇਹ ਚਰਚਾ ਕੀਤੀ ਸੀ ਕਿ Odd-Even ਫਾਰਮੂਲੇ ਤਹਿਤ ਜੋ ਦੁਕਾਨਦਾਰਾਂ ਨੂੰ ਹਦਾਇਤਾਂ ਹੋਈਆਂ ਸੀ ਦੁਕਾਨਾਂ ਖੋਲ੍ਹਣ ਦੀਆਂ, ਉਹਦੇ ਵਿੱਚ ਦੁਕਾਨਦਾਰ ਭਰਾਵਾਂ ਵੱਲੋਂ ਸਾਨੂੰ ਚੰਗਾ ਹੁੰਗਾਰਾ ਮਿਲਿਆ ਸੀ ਤੇ ਸਰਕਾਰ ਨੇ ਵੀ ਉਸ ਸਾਡੀ ਚਰਚਾ ਨੂੰ ਸੁਣ ਕੇ ਜਿਹੜੀ ਹਦਾਇਤਾਂ ਸੀ Odd-Even ਫਾਰਮੂਲੇ ਦੀਆਂ, ਰੱਦ ਕਰ ਦਿੱਤੀਆਂ। ਹੁਣ ਜਿਹੜੀਆਂ ਨਵੀਆਂ ਹਦਾਇਤਾਂ ਆਈਆਂ ਨੇ, ਜਿਹਦੇ ਤਹਿਤ 5 ਡੇ ਵੀਕ ਦੁਕਾਨਾਂ ਖੋਲ੍ਹਣ ਨੂੰ ਲੈ ਕੇ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਵਰਿੰਦਰ ਜੀ, ਜਿਹੜੀ ਤੁਸੀਂ ਗੱਲ ਦੱਸੀ ਹੈ ਕਿ ਆਪਾਂ ਇਸ ਚਰਚੇ ਦਾ ਜਿਹੜਾ ਵਿਸ਼ਾ ਵੀ ਆਪਾਂ ਇਹਨਾਂ ਦੀ ਵਪਾਰੀ ਭਰਾਵਾਂ ਦੀ ਗੱਲਬਾਤ ਸਰਕਾਰ ਤੱਕ ਪਹੁੰਚਾਈ ਹੈ ਤੇ ਸਰਕਾਰ ਨੇ ਵੀ ਬੜਾ ਸਾਨੂੰ ਵਧੀਆ ਉਹਦਾ ਰਿਸਪੌਂਸ ਦਿੱਤਾ ਹੈ। ਉਸ ਰਿਸਪੌਂਸ ਨੂੰ ਦੇਖਦੇ ਹੋਏ ਜਿਹੜੀ ਗਰਾਊਂਡ ਰਿਪੋਰਟ ਦੇ ਮੁਤਾਬਕ ਜੋ ਸਾਡੇ ਇੱਕ ਰਿਪੋਰਟਰ ਮਾਰਕੀਟ 'ਚ ਜਾ ਕੇ ਗਰਾਊਂਡ ਰਿਪੋਰਟ ਲਾ ਕੇ ਲਿਆ ਕੇ ਸਾਨੂੰ ਦਿੰਦੇ ਆ, ਅਸੀਂ ਉਸ ਗਰਾਊਂਡ ਰਿਪੋਰਟ ਦੇ ਆਧਾਰ ਦੇ ਉੱਤੇ ਵਪਾਰੀਆਂ ਦੀ ਗੱਲ ਸਰਕਾਰ ਤੱਕ ਪਹੁੰਚਾਉਂਦੇ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਸਰਕਾਰ ਨੂੰ ਜਿਹੜੀ ਐਗਜ਼ੈਕਟ ਰਿਪੋਰਟ ਹੈ, ਅਸੀਂ ਉਹ ਸਰਕਾਰ ਤੱਕ ਪਹੁੰਚਾਈਏ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ Odd-Even ਬਾਰੇ ਸਰਕਾਰ ਨੇ ਜਿਹੜੀ ਨਵੀਂ ਗਾਈਡਲਾਈਨ ਦਿੱਤੀ ਹੈ, ਉਹਨੂੰ ਚੇਂਜ ਕਰਕੇ 5 ਡੇ ਵੀਕ ਦੀ, ਮੈਂ ਸਮਝਦਾ ਕਿ ਸਰਕਾਰ ਨੂੰ ਥੋੜ੍ਹਾ ਜਿਹਾ ਇਹਦੇ ਵੱਲ ਹੋਰ ਨਿਗਰਾਨੀ ਕਰਨੀ ਚਾਹੀਦੀ ਹੈ ਕਿ ਜਿਹੜੇ ਲੋਕ ਹੈ 5 ਡੇ ਵੀਕ ਤੋਂ, ਉਹਦੇ ਹਿਸਾਬ ਨਾਲ ਜਿੰਨਾ ਕੁ ਖੁਸ਼ ਨੇ, ਓਨਾ ਕੁ ਦੂਸਰੀ ਸਾਈਡ ਤੋਂ ਕੁਝ ਨਾਰਾਜ਼ ਵੀ ਨੇ। ਨਾਰਾਜ਼ਗੀ ਦੀ ਗੱਲ ਇਹ ਹੈ, ਇੱਕ ਤਾਂ ਸਭ ਤੋਂ ਪਹਿਲਾ ਪੁਆਇੰਟ ਇਹ ਹੈ ਕਿ ਲੋਕ ਜਿਹੜੇ ਆਲਰੇਡੀ ਰਿਟੇਲ ਸ਼ੋਰੂਮ ਹੈ, ਉਹਨਾਂ ਦਾ ਟਾਈਮ, ਸਰਕਾਰ ਨੇ ਇੱਥੇ ਟਾਈਮ ਦੀ ਥੋੜ੍ਹੀ ਜਿਹੀ ਦਿੱਕਤ ਪਰੇਸ਼ਾਨੀ ਕੀ ਹੈ ਉਹਦੇ 'ਚ ਕਿ ਸਰਕਾਰ ਨੇ ਇਹਨਾਂ ਨੂੰ ਕਿਹਾ ਗਿਆ ਕਿ 7 ਵਜੇ ਤੋਂ ਲੈ ਕੇ ਸ਼ਾਮ ਨੂੰ 6:30 ਤੱਕ ਦੁਕਾਨਾਂ ਖੁੱਲ੍ਹਣਗੀਆਂ।
ਦੇਖੋ, ਅਸੀਂ ਸਾਰੇ ਜਾਣਦੇ ਹਾਂ, ਅੱਜ ਕੋਈ ਵੀ ਬੰਦਾ ਆਪਣੇ ਘਰਾਂ ਤੋਂ ਫ੍ਰੀ ਹੋ ਕੇ ਕੋਈ ਸਵੇਰੇ 7 ਵਜੇ ਸ਼ਾਪਿੰਗ ਕਰਨ ਬਾਜ਼ਾਰ ਨਹੀਂ ਜਾਂਦਾ।
ਜੀ।
ਦੁਕਾਨਾਂ ਉਹੀ ਆਪਣੇ ਪੁਰਾਣੇ ਨੀਤੀ ਦੇ ਹਿਸਾਬ ਨਾਲ ਸ਼ੋਰੂਮ, ਜਿਹੜੇ ਰਿਟੇਲ ਸ਼ੋਰੂਮ ਨੇ ਜਾਂ ਜਿਹੜੀਆਂ ਹੋਲਸੇਲ ਦੀਆਂ ਦੁਕਾਨਾਂ ਨੇ, ਉਹ ਆਲਰੇਡੀ 10-11 ਵਜੇ ਹੀ ਖੁੱਲ੍ਹਦੀਆਂ ਮਾਰਕੀਟ ਦੇ ਵਿੱਚ। ਉਹ 10-11 ਵਜੇ ਦੁਕਾਨਾਂ ਖੁੱਲ੍ਹਦੀਆਂ, ਘੰਟਾ 2 ਘੰਟੇ ਦੁਕਾਨਾਂ ਖੁੱਲ੍ਹਣ ਵਾਲੇ ਜਿਹੜੇ ਬੰਦੇ ਆ, ਵਪਾਰੀ ਬੰਦੇ ਆ, ਉਹ ਦੁਕਾਨਾਂ ਨੂੰ ਲਾਉਂਦੇ ਆ, ਤਿਆਰ ਕਰਦੇ ਆ, ਆਪਣਾ ਧੂਪ ਬੱਤੀ ਕਰਦੇ ਆ। ਉਸ ਧੂਪ ਬੱਤੀ ਕਰਦੇ ਕਰਦੇ 12-1 ਵਜਾ ਦਿੰਦੇ ਆ। Then ਉਹਦੇ ਬਾਅਦ ਦੁਪਹਿਰ ਦੇ ਟਾਈਮ 'ਚ ਲੋਕ ਘਰਾਂ ਦੇ ਬੰਦਿਆਂ ਨੂੰ, ਜਿਹੜੇ ਆਪਾਂ ਆਮ ਲੋਕ ਜਿਨ੍ਹਾਂ ਨੇ ਜਾ ਕੇ ਸ਼ਾਪਿੰਗ ਕਰਨੀ ਹੁੰਦੀ ਹੈ, ਉਹ ਆਪਣੇ ਰੋਟੀ ਪਾਣੀ 'ਚ ਮਸਤ ਹੋ ਜਾਂਦੇ ਆ ਅਤੇ ਸ਼ਾਮ ਨੂੰ 6-7 ਵਜੇ ਤੋਂ ਬਾਅਦ ਉਹਨਾਂ ਨੇ ਸ਼ਾਪਿੰਗ ਵਾਸਤੇ ਨਿਕਲਣਾ ਹੁੰਦਾ। ਅਤੇ ਸ਼ਾਮ ਨੂੰ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨਾਂ ਦੇ ਵਿੱਚ ਕਿਹਾ ਗਿਆ ਹੈ 6:30 ਵਜੇ ਬੰਦ ਕਰਨ ਵਾਸਤੇ, ਉਹ 6 ਵਜੇ 6:30 ਵਜੇ ਤੋਂ ਪਹਿਲਾਂ ਪਹਿਲਾਂ ਸੀਟੀਆਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ। ਉਹਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਦੁਕਾਨਦਾਰਾਂ ਨੂੰ। ਮੈਂ ਸਮਝਦਾ ਕਿ ਇੱਥੇ ਸਰਕਾਰ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪਊਗਾ, ਕਿਉਂਕਿ 6:30 ਵਜੇ 6 ਵਜੇ ਕਸਟਮਰ ਅਗਰ ਘਰੋਂ ਨਿਕਲਦਾ ਅਤੇ ਉਹ ਨਾ ਨਾ ਕਰਦੇ ਕਰਦੇ 7-8 ਵਜੇ ਮਾਰਕੀਟ 'ਚ ਪਹੁੰਚ ਕੇ, ਮੈਂ ਸਮਝਦਾ ਦੁਕਾਨਦਾਰਾਂ ਨੂੰ ਇੱਥੇ ਟਾਈਮ 9 ਵਜੇ ਤੱਕ ਦਾ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਅੱਧਾ ਪੌਣਾ ਘੰਟਾ ਉਸ ਤੋਂ ਪਹਿਲਾਂ ਦੁਕਾਨਦਾਰ ਦੁਕਾਨ ਵਧਾਉਣ ਤੋਂ ਪਹਿਲਾਂ ਆਪਣਾ ਸਮਾਨ ਸੱਟਾ ਸਮੇਟਦਾ, ਤਾਂ ਹੀ ਦੁਕਾਨ 9 ਵਜੇ ਬੰਦ ਕਰਕੇ ਘਰ ਪਹੁੰਚ ਸਕਦਾ।
ਜੀ, ਲੇਕਿਨ ਕੁਝ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਵੱਡੀ ਸਮੱਸਿਆ ਉਹ ਉੱਥੇ ਦੀ ਉੱਥੇ ਹੀ ਹੈ। ਉਹ ਵੱਡੀ ਸਮੱਸਿਆ ਹੈ ਸੈਟਰਡੇ ਸੰਡੇ ਨੂੰ ਦੁਕਾਨਾਂ ਬੰਦ ਕਰਨ ਦੀਆਂ ਹਦਾਇਤਾਂ ਨੂੰ ਲੈ ਕੇ, ਕਿਉਂਕਿ ਵਪਾਰੀ ਵਰਗ ਦਾ ਕਹਿਣਾ ਹੈ ਕਿ ਸੈਟਰਡੇ ਸੰਡੇ ਨੂੰ ਹੀ ਉਹਨਾਂ ਕੋਲੋਂ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਵਪਾਰੀ ਆਉਂਦਾ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਹਾਂ ਵਰਿੰਦਰ ਜੀ, ਇਹ ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਹੈ। ਇਹਦੀ ਜਿਹੜੀ ਸਾਡੇ ਕੋਲ ਗਰਾਊਂਡ ਰਿਪੋਰਟ ਆਈ ਹੈ, ਲੋਕਾਂ ਨੇ ਇਹਦੇ ਵਿੱਚ ਸਾਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਆਪਣੇ ਦਿੱਤੇ ਆ, ਆਪਣੀਆਂ ਆਵਾਜ਼ਾਂ ਦੱਸੀਆਂ, ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਮਜ਼ਾਕ ਦਾ ਨਜ਼ਰੀਆ ਦੇਖਦੇ ਹੋਏ ਕਿ ਕਰੋਨਾ ਸ਼ਨੀਵਾਰ ਔਰ ਐਤਵਾਰ ਨੂੰ ਸੋ ਜਾਂਦਾ ਹੈ, ਕਿ ਉਹ ਕਰੋਨਾ ਜਿਹੜਾ ਹੈਗਾ ਸ਼ਨੀ ਐਤਵਾਰ ਨੂੰ ਉੱਠਦਾ ਨਹੀਂ ਜਾਂ ਘਰ ਰਹਿੰਦਾ, ਅਤੇ ਇਹ ਕੀ ਮਤਲਬ ਇਹਦਾ?
ਜੀ, ਜੀ ਜੀ ਜੀ।
ਦੇਖੋ, ਇਸ ਗੱਲ ਦੇ ਵਿੱਚ ਮੈਂ ਵਪਾਰੀਆਂ ਦੀ ਅਗਰ ਪਕਸ਼ ਦੀ ਗੱਲ ਕਰਾਂ, ਜਿਹਦੇ ਵਿੱਚ ਕਿ ਸਾਡੇ ਗਰਾਊਂਡ ਰਿਪੋਰਟ ਲੈਣ ਵਾਲੇ ਰਿਪੋਰਟਰ ਅਤੇ ਐਂਕਰ ਮਾਰਕੀਟ ਦੇ ਵਿੱਚ ਕਾਫੀ ਹੱਦ ਤੱਕ ਹੋਲਸੇਲ ਦੀਆਂ ਮਾਰਕੀਟਾਂ ਦੇ ਵਿੱਚ, ਜਿਹਦੇ ਵਿੱਚ ਕਿ ਦਾਲ ਬਾਜ਼ਾਰ, ਗੁੜ ਮੰਡੀ, ਘੁਮਾਰ ਮੰਡੀ, ਨਿੱਗਰ ਮੰਡੀ, ਚੌੜਾ ਬਾਜ਼ਾਰ, ਘੰਟਾ ਘਰ, ਵਿਸ਼ਵਕਰਮਾ ਚੌਂਕ, ਗਿੱਲ ਰੋਡ, ਇਹ ਸਾਰੀ ਗਰਾਊਂਡ ਰਿਪੋਰਟ ਨੂੰ ਦੇਖਦੇ ਹੋਏ ਹਰ ਵਪਾਰੀ ਨੇ, ਹਰ ਇੱਕ ਬੰਦੇ ਨੇ ਇੱਕੋ ਹੀ ਗੱਲ ਕੀਤੀ ਹੈ ਕਿ ਜਿਹੜਾ ਸਾਡਾ ਵਪਾਰੀ ਹੈ ਉਹ ਸ਼ਨੀਵਾਰ ਨੂੰ ਅਤੇ ਐਤਵਾਰ ਨੂੰ ਸਵੇਰੇ ਆਪਣੇ ਘਰੋਂ ਘਰੀ 5 ਵਜੇ ਚੱਲ ਕੇ 6:30 7 ਵਜੇ ਦੁਕਾਨਾਂ 'ਤੇ ਆ ਜਾਂਦਾ ਅਤੇ ਉਹ 6:30 ਵਜੇ ਦੁਕਾਨਾਂ 'ਤੇ ਆ ਕੇ 7 ਵਜੇ ਆਪਣਾ ਮਾਲ ਖਰੀਦ ਕੇ ਉਹ ਦੁਪਹਿਰ ਦੇ ਘਰੇ ਵਾਪਸ ਵੀ ਚਲਾ ਜਾਂਦਾ। ਜੋ ਸਾਡੀ 5 ਦਿਨ ਦੀ ਸੇਲ ਹੁੰਦੀ ਹੈ, 5 ਦਿਨ ਦੀ ਜੋ ਸਾਡੀ ਵਰਕਿੰਗ ਹੁੰਦੀ ਹੈ, ਉਹ ਸਾਡੀ 2 ਦਿਨਾਂ ਦੇ ਵਿੱਚ, ਸ਼ਨੀਵਾਰ ਤੇ ਐਤਵਾਰ ਨੂੰ ਪੂਰੀ ਹੋ ਜਾਂਦੀ ਹੈ। ਕਈ ਵਪਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਹਾਂ ਵੀ ਸ਼ਨੀ ਇਤਵਾਰ ਨੂੰ ਖੋਲ੍ਹ ਦਿੱਤਾ ਜਾਵੇ, ਪਰ ਭਾਵੇਂ ਸਾਨੂੰ ਕੋਈ ਹੋਰ ਡੇ ਬੰਦ ਕਰ ਦਿੱਤਾ ਜਾਵੇ। ਪਰ ਮੈਂ ਜੇ ਸਮਝਦਾ ਇਹਦੇ ਵਿੱਚ ਕਈ ਦੂਸਰੇ ਵਪਾਰੀਆਂ ਨੂੰ ਪ੍ਰੋਬਲਮ ਹੋ ਸਕਦੀ ਹੈ। ਮੈਂ ਸਮਝਦਾ ਜੇ ਸਰਕਾਰ ਨੇ ਇਹ ਸਟੈਪ ਚੱਕਿਆ ਹੈ, ਮੈਂ ਇਹਦੇ ਵਿੱਚ ਸਿਰਫ ਇਹ ਹੈ ਕਿ ਜਿਹੜੇ ਦੁਕਾਨਦਾਰਾਂ ਨੂੰ ਇਹ ਜ਼ਰੂਰ ਧਿਆਨ ਰੱਖਣਾ ਪਊਗਾ, ਜਿੱਦਾਂ ਕਿ ਲੁਧਿਆਣੇ ਦੇ ਵਿੱਚ ਅਸੀਂ ਅੱਗੇ ਵੀ ਇਸ ਗੱਲ ਤੇ ਜ਼ਿਕਰ ਕੀਤਾ ਹੈ ਕਿ ਕਰੋਨਾ ਦਾ ਬਹੁਤ ਵੱਡਾ ਵਿਸਫੋਟਕ ਇੱਥੇ ਰੂਪ ਧਾਰਨ ਕਰ ਰਿਹਾ ਹੈ। ਉਹਨਾਂ ਨੂੰ ਕਰੋਨਾ ਦਾ ਧਿਆਨ ਰੱਖਦੇ ਹੋਏ ਆਪਣੇ ਆਪ ਨੂੰ ਬਹੁਤ ਹੀ ਡਿਸਟੈਂਸਿੰਗ, ਸੋਸ਼ਲ ਡਿਸਟੈਂਸਿੰਗ ਅਪਣਾਉਣੀ ਪਊਗੀ, ਮਾਸਕ ਲਗਾਉਣਾ ਪਊਗਾ, ਕਿ ਜਿਹੜੀ ਲੋਕੀ ਅੱਜ ਕਈ ਜਗ੍ਹਾ ਤੇ ਦੇਖਿਆ ਕਿ ਲਾਪਰਵਾਹ ਹੁੰਦੇ ਜਾ ਰਹੇ ਆ। ਤੇ ਮੈਂ ਸਮਝਦਾ ਸਰਕਾਰ ਨੂੰ ਇਹ ਜਿਹੜੀ ਗੱਲ ਹੈ, ਇਹਦੇ ਵਿੱਚ ਵਪਾਰੀਆਂ ਦੀ ਗੱਲ ਨੂੰ ਸੁਣਨਾ ਚਾਹੀਦਾ ਹੈ ਕਿ 7 ਡੇ ਵੀਕ ਨੂੰ ਖੋਲ੍ਹ ਦਿੱਤਾ ਜਾਣਾ ਚਾਹੀਦਾ ਹੈ। ਜਿਹਦੇ ਵਿੱਚ ਇਹ ਮੇਰੀ ਜਿਹੜੀ ਸੁਜੈਸ਼ਨ ਹੈ, ਵਪਾਰੀਆਂ ਦੀ ਜਿਹੜੀ ਗੱਲ ਹੈ, ਉਹ ਅਸੀਂ ਇਸ ਗੱਲ ਨੂੰ ਸਰਕਾਰ ਦੇ ਅੱਗੇ ਵੀ ਮੁੱਖ ਰੱਖਦੇ ਹਾਂ ਕਿ ਸਾਡੇ ਜਿਹੜੇ ਸ਼ਹਿਰ ਦੇ ਡਿਪਟੀ ਕਮਿਸ਼ਨਰ ਹੈ ਸ਼੍ਰੀ ਵਰਿੰਦਰ ਕੁਮਾਰ ਸ਼ਰਮਾ ਜੀ, ਉਹਨਾਂ ਨੇ ਅੱਗੇ ਵਪਾਰੀਆਂ ਦੇ ਮੈਮੋਰੰਡਮ ਨੂੰ ਦੇਖਦੇ ਹੋਏ ਸਰਕਾਰ ਤੱਕ ਗੱਲ ਪਹੁੰਚਾਈ ਸੀ ਕਿ ਸਰਕਾਰ Odd-Even ਦਾ ਫੈਸਲਾ ਚੇਂਜ ਕਰਕੇ 5 ਡੇ ਵੀਕ ਕੀਤਾ ਜਾਵੇ। ਮੈਂ ਸਮਝਦਾ ਕਿ ਹੁਣ ਵੀ ਵਪਾਰੀਆਂ ਨੂੰ ਬਹੁਤ ਵੱਡੀ ਉਮੀਦ ਆ ਉਹਨਾਂ ਤੋਂ, ਔਰ ਵਰਿੰਦਰ ਕੁਮਾਰ ਜੀ ਜਿਹੜੇ ਸਾਡੇ ਸ਼ਹਿਰ ਦੇ ਡਿਪਟੀ ਕਮਿਸ਼ਨਰ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਇਸ ਜ਼ਿੰਮੇਵਾਰੀ ਨੂੰ ਨਿਭਾ ਰਹੇ ਨੇ, ਤੇ ਮੈਂ ਉਹਨਾਂ ਦਾ ਵੀ thanks ਕਰਦਾ ਹਾਂ ਕਿ ਜਿਹੜੀ ਉਹਨਾਂ ਨੇ ਅੱਗੇ ਵਪਾਰੀਆਂ ਦੀ ਗੱਲ ਸਰਕਾਰ ਤੱਕ ਪਹੁੰਚਾਈ ਹੈ। ਮੈਂ ਸਮਝਦਾ ਕਿ ਹੁਣ ਹੁਣ ਵੀ ਇਹ ਗੱਲ ਜਿਹੜੀ ਸਾਡੀ ਚਰਚਾ ਹੈ, ਇਹ ਸਰਕਾਰ ਤੱਕ ਉਹਨਾਂ ਨੂੰ ਪਹੁੰਚਾਉਣੀ ਚਾਹੀਦੀ ਹੈ।
ਸਰ, ਜਿਸ ਢੰਗ ਨਾਲ ਕਰੋਨਾ ਮਹਾਮਾਰੀ ਦੇ ਦੌਰਾਨ ਅਫਵਾਹਾਂ ਦਾ ਬਾਜ਼ਾਰ ਗਰਮ ਹੈ, ਅੱਜ ਤੋਂ ਕੁਝ ਮਹੀਨੇ ਪਹਿਲਾਂ ਕੇਸ ਬੜੇ ਘੱਟ ਸੀ ਤੇ ਹੁਣ ਵੀ ਦੇਖਣ ਨੂੰ ਆ ਰਿਹਾ ਕਿ 85,000 ਤੋਂ ਵੱਧ ਕੱਲ੍ਹ ਹੀ ਕੇਸ ਜਿਹੜੇ ਆ ਉਹ ਪੂਰੇ ਭਾਰਤ ਦੇ ਵਿੱਚ ਮਿਲੇ ਨੇ। ਤੇ ਜਿਹੜਾ ਸਾਡਾ ਦੇਸ਼ ਭਾਰਤ ਹੈ, ਇਸ ਸਮੇਂ ਕਰੋਨਾ ਮਹਾਮਾਰੀ ਦੇ ਦੇਖਿਆ ਜਾਵੇ ਤੇ ਦੂਜੇ ਨੰਬਰ ਤੇ ਆਉਂਦਾ ਹੈਗਾ। ਜਿਸ ਤਰੀਕੇ ਨਾਲ ਦੁਕਾਨਦਾਰ ਭਰਾ ਕਹਿੰਦੇ ਨੇ ਦੁਕਾਨਾਂ ਖੁੱਲ੍ਹਣੀਆਂ ਚਾਹੀਦੀਆਂ ਨੇ, ਕਿ ਦੁਕਾਨਦਾਰ ਭਰਾਵਾਂ ਨੂੰ ਇਹ ਵੀ ਚੀਜ਼ ਧਿਆਨ 'ਚ ਨਹੀਂ ਰੱਖਣੀ ਚਾਹੀਦੀ ਕਿ ਜੋ ਮਹਾਮਾਰੀ ਫੈਲ ਰਹੀ ਹੈ ਉਹ ਕਿਸ ਤਰੀਕੇ ਨਾਲ, ਉਹ ਵੀ ਥੋੜ੍ਹਾ ਜਿਹਾ ਸਰਕਾਰ ਦੇ ਨਾਲ ਕੋਆਪਰੇਟ ਕਰਕੇ, ਸਰਕਾਰ ਦੇ ਨਾਲ ਤਾਲਮੇਲ ਬਿਠਾ ਕੇ ਉਹ ਇਹਦੇ ਉੱਤੇ ਆਪਾਂ ਜਿੱਤ ਪ੍ਰਾਪਤ ਕਰ ਸਕੀਏ, ਥੋੜ੍ਹਾ ਜਿਹਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕਾਇਦੇ ਕਾਨੂੰਨ ਦੇ ਨਾਲ ਚੱਲਣ?
ਬਿਲਕੁਲ ਤੁਹਾਡਾ ਵਾਜਬ ਕੁਐਸਚਨ ਹੈ ਜੋ ਤੁਸੀਂ ਕਹਿ ਰਹੇ ਹੋ, ਵੀ ਮੈਂ ਜਿੱਦਾਂ ਪਹਿਲਾਂ ਹੀ ਕਿਹਾ ਕਿ ਵਪਾਰੀ ਭਰਾਵਾਂ ਨੂੰ ਇਸ ਚੀਜ਼ ਦਾ ਤਾਂ ਖਾਸ ਧਿਆਨ ਰੱਖਣਾ ਹੀ ਪਊਗਾ ਕਿ ਜਿਵੇਂ ਸਰਕਾਰ ਨੇ ਬਾਕੀ ਗਾਈਡਲਾਈਨਾਂ 'ਚ ਕਿਹਾ ਹੈ ਕਿ ਰਸ਼ ਨਹੀਂ ਕਰਨਾ, ਪੰਜ ਬੰਦੇ ਤੋਂ ਜ਼ਿਆਦਾ ਕਿਤੇ ਇਕੱਠੇ ਨਹੀਂ ਹੋਣਾ, ਸੋਸ਼ਲ ਡਿਸਟੈਂਸਿੰਗ ਰੱਖਣੀ ਹੈ ਔਰ ਮੂੰਹ ਤੇ ਮਾਸਕ ਲਗਾਉਣਾ ਹੈ, ਹੱਥ ਬਾਰ-ਬਾਰ ਧੋਣਾ ਹੈ, ਇਹ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨ ਹੈ, ਇਹਨਾਂ ਦਾ ਧਿਆਨ ਰੱਖਦੇ ਹੋਏ ਤਾਂ ਹੀ ਸਰਕਾਰ ਕੁਛ ਇਸ ਚੀਜ਼ ਵੱਲ ਧਿਆਨ ਦੇ ਸਕਦੀ ਹੈ।
ਜੀ।
ਔਰ ਸੈਕੰਡਲੀ ਗੱਲ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਪੂਰੇ ਭਾਰਤ ਵਿੱਚ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਇਹ ਜਿਹੜੇ 10-15 ਦਿਨ ਹੈਗੇ ਆ, ਜਿਹੜੇ ਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ 15 ਤੋਂ 20 ਸਤੰਬਰ ਤੱਕ ਕਾਫੀ ਧਿਆਨ ਰੱਖਣ ਵਾਲੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਮੈਂ ਸਮਝਦਾ ਵਾਂ ਕਿ ਲੋਕ ਕਈ ਜਗ੍ਹਾ 'ਤੇ ਮੈਂ ਨੋਟਿਸ ਵੀ ਕੀਤਾ ਕਿ ਬੜੇ ਬੇਪਰਵਾਹ ਔਰ ਲਾਪਰਵਾਹ ਹੋ ਚੁੱਕੇ ਆ ਕਿ ਜਿਵੇਂ ਕਰੋਨਾ ਦਾ ਮਤਲਬ ਕੋਈ ਗੱਲਬਾਤ ਹੀ ਨਹੀਂ ਹੈ, ਕਰੋਨਾ ਦੀ ਕਿਹੜੀ ਕੋਈ ਗੱਲਬਾਤ ਹੈ ਵੀ ਕਰੋਨਾ ਦਾ ਆਇਆ ਤੇ ਚਲਾ ਗਿਆ, ਕੋਈ ਗੱਲ ਨਹੀਂ ਹੈ।
ਜੀ।
ਮੈਂ ਸਮਝਦਾ ਕਿ ਬਹੁਤ ਹੀ ਧਿਆਨ ਰੱਖਣ ਵਾਲੇ ਇਹ ਦਿਨ ਹੈ ਜਿਹੜੇ ਕਿ ਵਪਾਰੀਆਂ ਨੂੰ ਇਸ ਚੀਜ਼ ਵੱਲ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇੱਕ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਵਪਾਰੀ ਲੋਕਾਂ ਤੋਂ ਇਲਾਵਾ ਵੀ ਜਿਹੜੇ ਲੋਕ ਅਫਵਾਹਾਂ ਜਿਹੜੀਆਂ ਬਹੁਤ।
ਜਿੱਦਾਂ ਬਿਲਕੁਲ ਅਫਵਾਹਾਂ ਦੀ ਗੱਲ ਕਰ ਰਹੇ ਸੀ, ਜਿੱਦਾਂ ਬੜਾ ਸੁਣਨ 'ਚ ਆ ਰਿਹਾ ਹੈ ਕਿ ਹਸਪਤਾਲਾਂ ਦੀਆਂ ਜਿਹੜੀਆਂ ਵੀਡੀਓ ਆਡੀਓ ਜਾਰੀ ਹੋਈਆਂ ਨੇ, ਲੋਕ ਡਰ ਰਹੇ ਨੇ ਕਿ ਕਿਤੇ ਸਾਡੀਆਂ ਕਿਡਨੀ ਨਾ ਕੱਢ ਲੈਣ, ਵੈਸੇ ਨਾ ਮਾਰ ਦੇਣ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਕਿ ਇਹੋ ਜਿਹੀਆਂ ਜਿਹੜੀਆਂ ਆਡੀਓ ਵੀਡੀਓ ਜਿਹੜੀਆਂ ਬੜੀਆਂ ਸੋਸ਼ਲ ਮੀਡੀਆ ਤੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ?
ਦੇਖੋ ਵਰਿੰਦਰ ਜੀ, ਗੱਲ ਇਹ ਹੈ, ਬਿਨਾਂ ਤੱਥਾਂ ਦੇ ਹਿਸਾਬ ਨਾਲ, ਬਗੈਰ ਤੱਥਾਂ ਤੋਂ ਕਿਸੇ ਵੀ ਗੱਲ ਨੂੰ, ਮੈਂ ਸੋਸ਼ਲ ਮੀਡੀਆ ਵਾਲੇ ਦਰਸ਼ਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਜਿਸ ਦੇ ਵਿੱਚ ਕੋਈ ਤੁਹਾਨੂੰ ਤੱਥ ਪੂਰੇ ਕੰਪਲੀਟ ਨਾ ਮਿਲਣ, ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਜਾਂ ਆਡੀਓ ਕਿਤੇ ਵੀ ਅੱਗੇ ਕਿਸੇ ਬੰਦੇ ਨੂੰ ਫਾਰਵਰਡ ਨਾ ਕੀਤੀ ਜਾਵੇ, ਕਿਉਂਕਿ ਸਰਕਾਰ ਵੱਲੋਂ ਵੀ ਇਹ ਬਹੁਤ ਸਖਤ ਹਦਾਇਤਾਂ ਨੇ ਕਿ ਕੋਈ ਵੀ ਅਗਰ ਆਪਾਂ ਅਫਵਾਹ, ਕੋਈ ਬੰਦਾ ਕਿਤੇ ਗਲਤ ਅਫਵਾਹ ਲਿਆਂਦਾ ਜਾਂ ਪਹੁੰਚਾਉਂਦਾ ਕਿਸੇ ਵੱਲ ਜਾਂ ਉਡਾਉਂਦਾ, ਉਹਦੇ 'ਤੇ ਸਰਕਾਰ ਬਹੁਤ ਹੀ ਸਖਤੀ ਨਾਲ ਸਟੈਪ ਚੱਕੇਗੀ।
ਜੀ।
ਅਤੇ ਫਿਰ ਬੰਦਾ ਆਪਣੇ ਆਪ ਤੋਂ ਬਚ ਕੇ ਰਹੇ ਇਸ ਗੱਲ ਤੋਂ ਕਿ ਮੈਂ ਸਮਝਦਾ ਕਿ ਜਿਹੜੀਆਂ ਇਹ ਖਬਰਾਂ ਨੇ, ਇਹ ਝੂਠੀਆਂ ਅਫਵਾਹਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਬਚਣਾ ਚਾਹੀਦਾ।
ਜੀ।
ਔਰ ਮੈਂ 2 ਦਿਨ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਗੱਲ 'ਤੇ ਵੀ ਬੜਾ ਧਿਆਨ ਨਾਲ, ਬੜਾ ਗੌਰ ਨਾਲ ਮੈਂ ਸੁਣਿਆ ਕਿ ਉਹਨਾਂ ਨੇ ਵੀ ਇਹ ਗੱਲ ਕਿਹਾ, ਸਾਰੇ ਦਰਸ਼ਕਾਂ ਨੂੰ ਇਹਨਾਂ ਨੇ ਕਿਹਾ ਵੀ ਜਿਹੜੀਆਂ ਇਹ ਅਫਵਾਹਾਂ ਹੈ, ਇਹ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਕਿ ਲੋਕ ਝੂਠੀਆਂ ਅਫਵਾਹਾਂ ਫੈਲਾ ਕੇ ਲੋਕਾਂ ਦੇ ਵਿੱਚ ਕਰੋਨਾ ਦਾ ਜ਼ਿਆਦਾ ਡਰ ਪੈਦਾ ਕਰ ਰਹੇ ਹੈ।
ਜੀ।
ਉਹ ਜਿਹੜਾ ਡਰ ਹੈ, ਉਹ ਡਰ ਕਿਸੇ ਹੱਦ ਤੱਕ, ਡਰ ਵੀ ਜਿਹੜਾ ਕਰੋਨਾ ਦਾ ਜਿਹੜਾ ਡਰ ਹੈ ਨਾ, ਉਹ ਜ਼ਿਆਦਾ ਖਤਰਨਾਕ ਹੈ।
ਜੀ।
ਇੰਨਾ ਕਰੋਨਾ ਖਤਰਨਾਕ ਨਹੀਂ ਜਿੰਨਾ ਉਹਦਾ ਡਰ ਖਤਰਨਾਕ ਹੈ।
ਉਹ ਡਰ ਖਤਰਨਾਕ। ਜੀ।
ਜਿਵੇਂ ਕਿ ਸਿਆਣੇ ਕਹਿੰਦੇ ਨੇ, ਸੱਪ ਦੇ ਡੰਗ ਤੋਂ ਬੰਦੇ ਨੂੰ ਓਨਾ ਡਰ ਨਹੀਂ ਲੱਗਦਾ ਜਿੰਨਾ ਸੱਪ ਦੇ ਡਰ ਤੋਂ ਡਰ ਲੱਗਦਾ। ਤੇ ਹੁਣ ਕਰੋਨਾ ਜਿਹੜਾ ਇਸ ਤਰ੍ਹਾਂ ਦਾ ਡਰ ਬਣ ਕੇ ਰਹਿ ਗਿਆ, ਦਹਿਸ਼ਤ ਬਣ ਗਈ ਹੈ।
ਇੱਕ ਦਹਿਸ਼ਤ ਬਣ ਗਈ ਹੈ। ਜੀ।
ਉਹ ਦਹਿਸ਼ਤ ਨੂੰ ਮੈਂ ਇੱਕ ਗੱਲ ਬੜੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਇਸ ਗੱਲ ਦੇ ਵਿੱਚ ਕੋਈ ਐਡੀ ਗੱਲ ਨਹੀਂ ਹੈ, ਜੋ ਇਸ ਟਾਈਮ ਸਹਿਯੋਗ ਦੇਣ ਵਾਲੀ ਗੱਲ ਹੈ ਕਿ ਅਗਰ ਆਪਾਂ ਸਰਕਾਰ ਦੀਆਂ ਅਤੇ ਜਿਹੜੀਆਂ ਸਾਡੀਆਂ ਹੈਲਥ ਡਿਪਾਰਟਮੈਂਟ ਦੀਆਂ ਗਾਈਡਲਾਈਨ ਹੈ, ਆਪਾਂ ਨੂੰ ਉਹਦੇ ਵੱਲ ਥੋੜ੍ਹਾ ਜ਼ਰੂਰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿੱਦਾਂ ਹੈਲਥ ਡਿਪਾਰਟਮੈਂਟ ਵਾਲੇ ਸਾਨੂੰ ਗਾਈਡ ਕਰਦੇ ਆ ਕਿ ਅਗਰ ਕਿਸੇ ਬੰਦੇ ਨੂੰ ਆਪਣੇ ਘਰ ਵਿੱਚ ਰਹਿੰਦੇ ਹੋਏ ਕੋਈ ਵੀ ਛੋਟੀ ਤੋਂ ਛੋਟੀ ਜਾਂ ਮੋਟੀ ਕੋਈ ਪ੍ਰੋਬਲਮ ਆਪਣੀ ਹੈਲਥ ਵਾਈਜ਼, ਆਪਣੀ ਬੋਡੀ ਵਾਈਜ਼ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਬੁਖਾਰ, ਨਜ਼ਲਾ, ਉਹ ਆਪਣੇ ਨੇੜੇ ਦੇ ਕਿਸੇ ਵੀ ਸਿਹਤ ਹਸਪਤਾਲ 'ਚ ਜਾਂ ਛੋਟੇ-ਮੋਟੇ ਹਸਪੀਟਲ ਜਾਂ ਡਾਕਟਰ ਕੋਲ ਜ਼ਰੂਰ ਚੈੱਕ ਕਰਾਵੇ ਕਿ ਉਹਨੂੰ ਅਣਗਹਿਲੀ ਨਾ ਵਰਤੀ ਜਾਵੇ।
ਜੀ।
ਮੈਂ ਸਮਝਦਾ ਇਹ ਗੱਲ ਕਰਦਿਆਂ ਹੋਇਆਂ ਮੈਂ ਇੱਥੇ ਆਪਣੀ ਵਾਣੀ ਨੂੰ ਵਿਰਾਮ ਦਿੰਦਾ ਵਾਂ ਕਿ ਔਰ ਲੋਕਾਂ ਨੂੰ ਇੱਕ ਸੁਨੇਹਾ ਦਿੰਦਾ ਵਾਂ ਕਿ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ ਔਰ ਇਹ ਅਫਵਾਹਾਂ ਕਿਸੇ ਵੇਲੇ ਘਾਤਕ ਹੋ ਸਕਦੀ ਹੈ।
ਜੀ ਬਿਲਕੁਲ ਸਰ, ਤੁਸੀਂ ਬਹੁਤ ਹੀ ਸਿੱਕੇਮੰਦ ਗੱਲਾਂ ਜਿਹੜੀਆਂ ਹੈਗੀਆਂ ਉਹ ਵਿਚਾਰ ਸਾਂਝੇ ਕੀਤੇ, ਬੜੀਆਂ ਚੰਗੀਆਂ ਗੱਲਾਂ ਦੱਸੀਆਂ, ਕਿਉਂਕਿ ਸਾਨੂੰ ਵੀ ਕਿਤੇ ਨਾ ਕਿਤੇ ਜਿਹੜੀਆਂ ਸਰਕਾਰ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਉਹ ਸਾਡੇ ਭਲੇ ਵਾਸਤੇ ਹੀ ਨੇ ਕਿਤੇ ਨਾ ਕਿਤੇ, ਹੈ ਨਾ? ਤੇ ਜੇ ਸਰਕਾਰ ਔਰ ਆਮ ਪਬਲਿਕ ਹੈ ਉਹ ਤਾਲਮੇਲ ਕਰਕੇ ਚੱਲੇ ਤੇ ਮੈਂ ਸਮਝਦਾ ਕਿ ਸਾਡੇ ਸਭਨਾਂ ਵਾਸਤੇ ਬੜੇ ਹੀ ਫਾਇਦੇ ਦੀ ਗੱਲ ਹੋਵੇਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਤੁਸੀਂ ਕਿਹਾ। ਇਸ ਗੱਲ ਦੇ ਉੱਤੇ ਨਮਸਕਾਰ, ਮੈਂ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਨਮਸਕਾਰ।